ਕਾਂਗਰਸ ਤੇ ਆਪ ਦੇ ਪ੍ਰਦਰਸ਼ਨ ਉੱਤੇ ਬੋਲੇ ਸੁਨੀਲ ਜਾਖੜ, ਕਿਹਾ punjab ਦੀ ਸਰਕਾਰ ਅਤੇ ਵਿਰੋਧੀ ਧਿਰ ਦੋਵੇਂ ਸੜਕਾਂ ਉੱਤੇ ਨੇ, punjab ਦੀ ਸੁੱਧ ਕੌਣ ਲਵੇਗਾ? punjab ਦੀ ਜਵਾਨੀ ਤੇ ਕਿਸਾਨੀ ਦੇ ਭਵਿੱਖ ਤੇ bjp ਹੀ ਪਹਿਰਾ ਦੇਵੇਗੀ। ਦੇਖੋ ਇਸ ਦੌਰਾਨ ਸੁਨੀਲ ਜਾਖੜ ਨੇ ਹੋਰ ਕੀ ਕੁਝ ਕਿਹਾ।
झूठों ने झूठों से कहा है कि सच बोलो, सरकार का हुक्म हुआ है कि सच बोलो। ਮੈਂ ਤਾਂ ਸੁਣਿਆ ਸੀ ਵੀ ਝੂਠ ਦੇ ਪੈਰ ਨਹੀਂ ਹੁੰਦੇ, ਪਰ ਇੱਕ ਝੂਠ ਨੇ 3 ਦਿਨਾਂ ਤੋਂ punjab ਨੂੰ ਵਖਤ ਪਾ ਰੱਖਿਆ। ਸਾਰੇ punjab ਨੂੰ ਬੇਵਕੂਫ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਬਾਜਵਾ ਸਾਹਿਬ ਨੂੰ ਬਿਲਕੁਲ ਪਤਾ ਹੈ, ਬਾਜਵਾ ਸਾਹਿਬ ਤਾਂ ਖੈਰ ਬਾਜਵਾ ਸਾਹਿਬ ਦੀ ਆਪ ਛੱਡਿਆ ਸਾਰਾ ਕੁਝ ਘੜ ਕੇ ਤੋਰਤੀ ਉਹਨਾਂ ਨੇ, ਅਖਬਾਰ ਪੜ੍ਹ ਕੇ ਤੇ ਉਹਨਾਂ ਨੇ ਆਪਣੇ ਨਾਮ ਤੋਂ ਇੱਕ ਖਬਰ ਤੋਰਤੀ ਵੀ ਇੰਨੇ ਬੰਮ ਆਏ। ਬਿਲਕੁਲ ਪਤਾ ਹੈ ਬਾਜਵਾ ਸਾਹਿਬ ਕਿ ਉਹਨਾਂ ਕੋਲ ਕੋਈ ਇਨਫੋਰਮੇਸ਼ਨ ਨਹੀਂ। ਤੇ ਉਸ ਤੋਂ ਵੱਡੀ ਗੱਲ ਹੈ ਚੀਫ ਮਿਨਿਸਟਰ ਨੂੰ ਪਤਾ ਹੈ ਕਿ ਬਾਜਵਾ ਸਾਹਿਬ ਕੋਲ ਕੋਈ ਇਨਫੋਰਮੇਸ਼ਨ ਹੈ ਨਹੀਂ। ਤਾਂ ਚੀਫ ਮਿਨਿਸਟਰ ਸਾਰੇ punjab ਨੂੰ ਪਤਾ ਵੀ ਅੱਜ ਬਾਜਵਾ ਸਾਹਿਬ ਨੇ ਆਪਣੀ ਕ੍ਰੈਡੀਬਿਲਿਟੀ, ਆਪਣੀ ਭਰੋਸੇਮੰਦਗੀ ਇਸ ਕਦਰ ਤੇ ਲਿਆ ਵੀ ਜੋ ਕਿਤੇ ਬਾਜਵਾ ਸਾਹਿਬ ਕਿਸੇ ਦਿਨ ਝੂਠ ਸੱਚ ਵੀ ਬੋਲਣਗੇ ਤਾਂ ਕਿਸੇ ਨੇ ਸੱਚ ਨਹੀਂ ਮੰਨਣਾ। ਉਸੇ ਤਰ੍ਹਾਂ ਜਿਹੜੇ ਕਾਂਗਰਸ ਵਾਲੇ ਅੱਜ ਬਾਜਵਾ ਸਾਹਿਬ ਦੇ ਹੱਕ 'ਚ ਨਿਤਰੇ ਸੜਕਾਂ ਦੇ ਉੱਤੇ ਬੜੇ ਤਿੱਖੇ ਹੋਏ ਫਿਰਦੇ ਆ, ਉਹਨਾਂ ਨੂੰ ਪਤਾ ਹੈ ਬਾਜਵਾ ਸਾਹਿਬ, ਉਹ ਤਾਂ ਖੁਦ ਕਹਿੰਦੇ ਸੀ ਵੀ ਇਹ ਤਾਂ ਸ਼ਗੂਫੇ ਛੱਡਣ ਵਾਲੇ ਲੀਡਰ ਹੈ। ਉਹਨਾਂ ਨੂੰ ਪਤਾ ਵੀ ਕੋਈ ਇਹਨਾਂ ਕੋਲ ਕੋਈ ਇਨਫੋਰਮੇਸ਼ਨ ਹੈ ਨਹੀਂ, ਐਵੇਂ ਇੱਕ ਗੋਡੇ ਤੇ ਘੜ ਕੇ ਇਹਨਾਂ ਨੇ ਤੋਰਤੀ। ਪਰ ਸਾਰੇ punjab ਨੂੰ ਤਾਂ ਵਖਤ ਪਿਆ ਸਭ 3 ਦਿਨਾਂ ਤੋਂ ਆਹੀ ਲੱਲਾ ਲਾ ਹੋਈ ਖੜੀ ਹੈ punjab 'ਚ, 55 ਬੰਮ ਆ ਗਏ ਜੀ, ਕੋਈ ਗੁੰਮ ਗਏ ਜੀ, ਕੁਝ ਚੱਲ ਗਏ ਜੀ। ਉਹ ਕਿਉਂ ਰਿਹਾ? ਕਿਉਂਕਿ ਬਾਜਵਾ ਸਾਹਿਬ ਨੇ ਆਪਣੀ ਸ਼ਖਸੀਅਤ ਇਸ ਕਿਸਮ ਦੀ ਬਣਾ ਲਈ ਵੀ ਅੱਜ ਆਪਣੇ ਆਪ ਨੂੰ ਆਖਰੀ ਉਸ ਪੜਾਅ ਦੇ ਅੰਦਰ ਲੱਗ ਰਿਹਾ ਵੀ ਮੇਰੇ ਹੱਥੋਂ ਚੀਫ ਮਿਨਿਸਟਰੀ ਜਾ ਰਹੀ ਹੈ ਤੇ ਕਿਸੇ ਨਾ ਕਿਸੇ ਤਰ੍ਹਾਂ ਮੈਂ ਆਪਣਾ ਨਿਊਜ਼ ਦੇ ਅੰਦਰ, ਖਬਰਾਂ ਦੇ ਅੰਦਰ ਮੇਰਾ ਬਣਿਆ ਰਵੇ। ਉਹਨਾਂ ਦਾ ਐਟੀਟਿਊਡ ਤਾਂ ਹੈ ਬਦਨਾਮ ਹੁਏ ਤਾਂ ਕਿਆ ਹੁਏ, ਨਾਮ ਤਾਂ ਹੋ ਗਿਆ। 3 ਦਿਨਾਂ ਤੋਂ ਖਬਰਾਂ ਚੱਲ ਰਹੀਆਂ ਜੀ, ਬਾਜਵਾ ਸਾਹਿਬ ਨੇ ਬਿਆਨ ਦੇ ਦਿਏ ਜੀ, ਬਾਜਵਾ ਸਾਹਿਬ ਕੋ ਪੁਲਿਸ ਆ ਗਈ ਜੀ, ਬਾਜਵਾ ਸਾਹਿਬ ਕੋ ਸਮਨ ਹੋ ਗਿਆ ਜੀ, ਬਾਜਵਾ ਸਾਹਿਬ ਕੋ ਵਕੀਲ ਆ ਗਿਆ ਜੀ। ਉਸੇ ਤਰ੍ਹਾਂ ਹੀ ਭਗਵੰਤ ਮਾਨ ਜੀ ਨੂੰ ਮੌਕਾ ਲੱਗਿਆ ਵੀ ਕਈ ਦਿਨਾਂ ਤੋਂ ਲੋਕ ਭੁੱਲ ਗਏ ਸੀ ਵੀ ਮਨੋਜ ਸਿਸੋਦੀਆ ਜੀ ਹੈ, ਕੇਜਰੀਵਾਲ ਸਾਹਿਬ punjab ਦੇ ਮੁੱਖ ਮੰਤਰੀ ਹੈ, ਭਗਵੰਤ ਮਾਨ ਜੀ ਹੈ, ਉਹਨਾਂ ਨੂੰ ਬਿਆਨ ਛੱਡਣ ਦਾ ਮੌਕਾ ਮਿਲ ਗਿਆ। ਆਪਣੀ ਪੁਰਾਣੀ ਕਲਾ ਨਕਲਾਂ ਉਤਾਰੀ ਜਾ ਰਹੀ। ਇੱਕ ਮੁੱਖ ਮੰਤਰੀ ਲੀਡਰ ਆਫ ਆਪੋਜੀਸ਼ਨ ਦੀ ਨਕਲ ਉਤਾਰਦਾ ਹੋਵੇ ਚੰਗਾ ਨਹੀਂ ਲੱਗਦਾ, ਪਰ ਚਲੋ ਉਹਨਾਂ ਦਾ ਆਪਣਾ ਨਜ਼ਰੀਆ ਕੰਮ ਕਰਨ ਦਾ, ਉਹਨਾਂ ਨੇ ਉਹ ਕਰ ਲਿਆ। ਤੇ ਜਿੱਥੇ ਤਾਈਂ ਕਾਂਗਰਸੀ ਸੜਕਾਂ ਤੇ ਜਿਹੜੇ ਅੱਜ ਉਤਰੇ ਹੈ, ਉਹਨਾਂ ਸਾਰਿਆਂ ਨੂੰ ਤਾਂ ਹੈ ਵੀ ਆਜ ਆਇਆ ਹੈ ਊਂਟ ਪਹਾੜ ਤਲੇ, ਮਸਾਂ ਬਾਜਵਾ ਸਾਹਿਬ ਹੋਰੀ ਸੂਤ ਆਏ ਹੈ, ਕਿਉਂਕਿ ਬਾਜਵਾ ਸਾਹਿਬ ਨੇ ਆਪਣੇ ਰਾਜਨੀਤਿਕ ਜੀਵਨ ਦੇ ਅੰਦਰ ਘਰ ਤਾਂ ਕੋਈ ਛੱਡਿਆ ਨਹੀਂ, ਸਾਰਿਆਂ ਨਾਲ 36 ਦਾ ਅੰਕੜਾ ਹੈ, ਸਾਰਿਆਂ ਨਾਲ ਕੋਈ ਨਾ ਕੋਈ ਪੇਚਾ ਪਾ ਕੇ ਰੱਖਿਆ। ਉਹ ਆਪਣੀਆਂ ਖੁੰਦਕਾਂ ਕੱਢ ਰਹੇ ਵੀ ਬਾਜਵਾ ਸਾਹਿਬ ਨੂੰ ਨਿਬੇੜ ਦਈਏ, ਐਤਕੀ ਕਾਬੂ ਆਇਆ, ਇੱਕ ਕੈਂਡੀਡੇਟ ਦਾ ਘੱਟ ਕਰੀਏ ਚੀਫ ਮਿਨਿਸਟਰੀ ਦਾ। ਬਾਜਵਾ ਸਾਹਿਬ ਨਿਬੜ ਗਏ ਕਿ ਨਿਬੜਨਗੇ ਕਿ ਨਹੀਂ ਨਿਬੜਨਗੇ, ਆਹ ਤਾਂ ਗੱਲ ਹੋਰ ਦੀ ਗੱਲ ਹੈ। punjab ਨੂੰ ਨਿਬੇੜਨ ਕਿਉਂ ਲੱਗੇ ਹੋ ਸਾਹਿਬ?
Punjab ਦੇ ਖਿਲਾਫ punjab ਨੇ ਕੀ ਮਾੜਾ ਕੀਤਾ? punjab ਨੇ ਇਹਨਾਂ ਲੋਕਾਂ ਨੂੰ ਮੌਕਾ ਦੇ ਦਿੱਤਾ, ਇੱਕ ਨੂੰ ਸਰਕਾਰ ਸੰਭਲਾਤੀ, ਇੱਕ ਨੂੰ ਲੀਡਰੀ ਆਫ ਸਰਦਾਰੀ ਸੰਭਲਾਤੀ ਆਪੋਜੀਸ਼ਨ ਦੀ। ਪਰ ਪ੍ਰੋਬਲਮ ਆਇਆ ਵੀ ਸਰਕਾਰ ਵੀ ਨਕਲੀ ਤੇ ਆਪੋਜੀਸ਼ਨ ਵਾਲੇ ਕਾਂਗਰਸ ਵਾਲੇ ਸਰਦਾਰ ਵੀ ਨਕਲੀ, ਉੱਤੋਂ ਜਿਹੜੇ ਮੈਸੇਂਜਰ ਬਣੇ ਹੈ ਉਹ ਵੀ ਨਕਲੀ। ਨਾ ਸੁਨੇਹਾ ਸੀਗਾ, ਨਾ ਇਹ ਕੋਈ ਇਹਨਾਂ ਨੇ ਕਾਰਵਾਈ, ਨੂਰਾ ਕੁਸ਼ਤੀ ਹੈ ਜਿਹੜੀ ਚੱਲ ਰਹੀ ਹੈ, ਸਭ ਆਪਣੇ ਆਪਣੇ ਖੇਡ ਖੇਡ ਰਹੇ ਹੈ। ਉਹਦੇ ਵਿੱਚ ਅੱਜ ਸਰਕਾਰ ਜਦੋਂ ਨਕਲੀ ਦੀ ਗੱਲ ਕਰਦੇ ਆ ਤਾਂ ਕਹਿੰਦੇ ਕਾਂਗਰਸ ਵਾਲੇ ਤਾਂ ਇੱਥੇ ਜਲੂਸ ਕੱਢਦੇ ਫਿਰਦੇ ਆ, ਆਮ ਆਦਮੀ ਪਾਰਟੀ ਵੀ ਜਲੂਸ ਕੱਢ ਰਹੀ ਹੈ ਮੁਹਾਲੀ ਦੇ ਅੰਦਰ। ਮੇਰੇ ਖਿਆਲ 'ਚ ਤਾਂ ਜਲੂਸ ਕੱਢਣ ਦੀ ਕੋਈ ਲੋੜ ਹੀ ਨਹੀਂ ਸੀ, ਕੱਲ੍ਹ ਹੀ ਨਿਬੜ ਗਿਆ ਸੀਗਾ ਕੰਮ। ਜਦੋਂ ਆਮ ਆਦਮੀ ਪਾਰਟੀ ਦਾ ਇੱਕ MLA ਬੰਦੂਕ ਲੈ ਕੇ ਬਾਬਾ ਸਾਹਿਬ ਅੰਬੇਦਕਰ ਦੀ ਮੂਰਤੀ ਦੇ ਉੱਤੇ ਪਹਿਰਾ ਦੇਣ ਲੱਗ ਗਿਆ ਤੇ ਸਭ ਜਲੂਸ ਤਾਂ ਨਿਕਲ ਗਿਆ ਉਸੇ ਦਿਨ ਹੀ, ਨਿਬੜ ਗਿਆ ਕੰਮ ਤਾਂ ਉਸੇ ਦਿਨ ਹੀ। ਉਹਨੂੰ ਲੈ ਕੇ ਲੋਕਾਂ ਨੂੰ ਭਾਵੁਕ ਕਰਤਾ ਜੀ, ਲੋਕਤੰਤਰ ਨੂੰ ਖਤਰਾ ਹੈ ਜੀ, punjab ਦੀ ਸੁਰੱਖਿਆ ਨੂੰ ਖਤਰਾ ਹੈ ਸਾਹਿਬ। ਮੇਰਾ ਇੱਕ ਸਿੰਪਲ ਸਵਾਲ ਹੈ ਸਾਹਿਬ, punjab ਤਾਂ ਇੱਥੇ ਖੜਾ ਹੈ। ਜਿੱਦਣ ਇੰਟੈਲੀਜੈਂਸ ਡਿਪਾਰਟਮੈਂਟ ਦੇ ਆਫਿਸ ਦੇ ਉੱਤੇ ਹੈੱਡਕੁਆਟਰ ਤੇ ਹਮਲਾ ਹੋਇਆ ਸੀਗਾ, ਰਾਕੇਟ ਅਟੈਕ, 2.5 2.75 ਸਾਲ ਹੋ ਗਏ, punjab ਤਾਂ ਸਹੀ ਸਲਾਮਤ ਖੜਾ ਹੈ ਅੱਜ ਵੀ। ਉਹਦੇ ਬਾਅਦ ਅਜਨਾਲਾ ਥਾਣਾ ਕਾਬੂ ਕਰਵਾ ਲਿਆ ਸਾਹਿਬ ਸਰਕਾਰ ਨੇ। ਆਹ ਸਰਕਾਰ ਹੈ, ਭਗਵੰਤ ਮਾਨ ਜੀ ਮੁੱਖ ਮੰਤਰੀ ਸੀ, ਥਾਣਾ ਕਾਬੂ ਹੋ ਗਿਆ ਬਾਰਡਰ ਦੇ ਉੱਤੇ ਜਾ ਕੇ ਅਜਨਾਲੇ ਦੇ ਅੰਦਰ। punjab ਫਿਰ ਵੀ ਖੜਾ ਹੈ। 18 ਬੰਬ ਚੱਲ ਗਏ, ਕਾਲੀਆ ਜੀ ਦੇ ਘਰ ਤੇ ਚੱਲ ਗਿਆ, ਮੰਦਿਰ ਦੇ ਅੰਦਰ ਚੱਲ ਗਿਆ, ਥਾਣਿਆਂ ਦੇ ਅੰਦਰ ਚੱਲ ਗਿਆ, ਕਹਿੰਦੇ ਪਟਾਕਾ ਪੈ ਗਿਆ ਜੀ, ਟਾਇਰ ਪਟ ਗਏ ਜੀ। ਪਰ ਇਹ ਸਭ ਇਹਦੇ ਨਾਲ ਕਈ ਲੋਕ ਭਾਵੁਕ ਹੋ ਕੇ ਕਹਿ ਦਿੰਦੇ ਆ ਜੀ ਲੋਕਤੰਤਰ ਨੂੰ, ਸਭ ਲੋਕਤੰਤਰ ਨੂੰ, punjab ਨੂੰ ਕੋਈ ਖਤਰਾ ਨਹੀਂ ਸਭ, ਕਿਉਂਕਿ ਲੋਕ ਸਭਾ ਦੇ ਅੰਦਰ 3-4 ਦਿਨ ਪਹਿਲਾਂ, ਕੁਝ ਦਿਨ ਪਹਿਲਾਂ ਹੋਮ ਮਿਨਿਸਟਰ ਅਮਿਤ ਸ਼ਾਹ ਦੀ ਜਿਹੜਾ ਬਿਆਨ ਹੈ, ਬਹੁਤ ਹੀ ਮੈਂ ਸਮਝਦਾ ਇਸ ਕੰਟੈਕਸਟ 'ਚ ਅਗਰ ਦੇਖਣਾ ਚਾਹੀਦਾ ਹੈ ਵੀ punjab ਦੇ ਅੰਦਰ ਕਿਸੇ ਗਲਤ ਅਨਸਰ ਨੂੰ ਸਰ ਨਹੀਂ ਚੱਕਣ ਦਿਆਂਗੇ। Law and order state subject ਹੈ ਸਾਹਿਬ, ਮੈਂ ਉਸ ਹੱਕ 'ਚ ਹਾਂ ਵੀ ਸਟੇਟ ਦੀ ਜ਼ਿੰਮੇਵਾਰੀ ਹੈ, ਪਰ punjab ਇੱਕ ਬਾਰਡਰ ਸਟੇਟ ਹੈ। punjab ਦਾ ਨੈਸ਼ਨਲ ਸਿਕਿਉਰਿਟੀ ਦੇ ਉੱਤੇ ਸਭ ਤੋਂ ਵੱਡਾ ਯੋਗਦਾਨ ਵੀ ਹੈ ਤੇ ਸਭ ਤੋਂ ਵੱਡੀ ਉਹਦੀ ਸਟ੍ਰੈਟੇਜਿਕ ਲੋਕੇਸ਼ਨ ਵੀ ਹੈ। ਉਹਨਾਂ ਨੇ bjp ਦੀ ਪਾਲਿਸੀ ਬੜੀ ਕਲੀਅਰ ਹੈ ਸਾਹਿਬ, ਕਿਸੇ ਨੂੰ ਗਲਤ ਅਨਸਰ ਨੂੰ punjab ਦੇ ਅੰਦਰ ਸਿਰ ਨਹੀਂ ਚੱਕਣ ਦਿਆਂਗੇ, ਨਾ ਜਾਂ ਕਨ੍ਹਈਆ ਰੇਲ ਮੇਂ ਜਾਂ ਕਨ੍ਹਈਆ ਜੇਲ੍ਹ ਮੇਂ। ਆਹ ਨੌਟੰਕੀ ਬੰਦ ਕਰੋ ਸਾਹਿਬ। ਮੈਂ ਅੱਜ ਇਸ ਕਰਕੇ ਅਪੀਲ ਕਰਨ ਆਇਆ, bjp ਬੈਠੀ ਹੈ ਸਾਹਿਬ, ਇਹ ਸੁਰੱਖਿਆ ਦੇ ਨਾਂ ਤੇ ਆਹ ਲੈ ਕੇ ਲੋਕਾਂ ਨੂੰ ਗੁੰਮਰਾਹ ਨਾ ਕਰੋ। ਭਗਵੰਤ ਮਾਨ ਜੀ, ਜਿਹੜੀ ਜ਼ਿੰਮੇਵਾਰੀਆਂ ਉਹ ਨਿਭਾਓ, ਸਰਕਾਰ ਤੁਹਾਡੇ ਕੋਲ ਅਜੇ 1.5 1.75 ਸਾਲ ਪਏ ਹੈ। ਆ ਜਿਹੜੇ ਬਾਹਰੋਂ ਆ ਕੇ ਬੈਠੇ ਚੱਲੇ ਕਾਰਤੂਸ ਹੈ, ਕਿਉਂਕਿ punjab ਨੂੰ ਖਤਰਾ ਹੀ ਨਾ ਚੱਲੇ ਕਾਰਤੂਸਾਂ ਤੋਂ ਸਭ। ਆ ਜਿਹੜੇ ਸੜਕਾਂ ਤੇ ਤੁਰੇ ਫਿਰਦੇ ਆ, ਇਹਨਾਂ ਨੂੰ ਮੈਂ ਹਿਊਮਨ ਬੰਬ ਤਾਂ ਕੀ ਕਹਾਂ ਸਾਹਿਬ, ਇਹਨਾਂ ਤੋਂ ਖਤਰਾ ਹੈ। ਬੰਬ ਕਿੰਨੇ ਚੱਲ ਗਏ ਕਿ ਨਹੀਂ ਚੱਲ ਗਏ। ਚੱਲੇ ਪੋਲੀਟੀਸ਼ੀਅਨ ਜਿਹੜੇ ਆ ਇੱਥੇ ਫਿਊਜ਼ ਪੋਲੀਟੀਸ਼ੀਅਨ ਹੈ, ਦੀਵਾਲੀਆਂ ਤੇ ਚੱਲੇ ਪਟਾਕਿਆਂ ਵਾਂਗੂ ਹੈ, ਬਾਅਦ ਚ ਇਹਨਾਂ ਨੂੰ ਕੱਢ ਕੇ ਕੋਈ ਵਾਰ ਤਿਉਹਾਰ ਤੇ ਇਹਨਾਂ ਨੂੰ ਚਲਾ ਲਓ। They are only ਸਿਰਫ ਤੇ ਸਿਰਫ ਇੱਕ ਬਵੰਡਰ ਖੜਾ ਕਰਨ ਵਾਲਾ ਹੀ ਹੈ, ਕੋਈ ਕੁਝ ਵੀ ਇਹਨਾਂ ਦੀ ਗੱਲ 'ਚ ਨਾ ਕੋਈ ਵਜਨ ਹੈ, ਨਾ ਹੀ ਇਹਨਾਂ ਦਾ ਕੋਈ ਵਜੂਦ ਹੈ। ਪਰ punjab ਨੂੰ ਬਚਾ ਕੇ, punjab ਦੇ, ਮੈਂ ਫੇਰ ਇਸ ਗੱਲ ਨੂੰ ਦੁਹਰਾ ਰਿਹਾ, ਸਾਰੇ ਲੀਡਰਾਂ ਨੂੰ ਤਾਂ ਛੱਡੋ, ਲੀਡਰ ਤਾਂ ਆਪਣੀ ਆਪਣੀ ਰਾਜਨੀਤੀ ਚਮਕਾ ਰਹੇ, ਮੈਂ punjab ਦੇ ਲੋਕਾਂ ਨੂੰ ਅੱਜ ਇੱਕ ਭਰੋਸਾ ਦੇਣ ਵਾਸਤੇ, ਇੱਕ ਪਾਰਟੀ ਕੰਨਿਓ bjp ਨੂੰ ਭਰੋਸਾ ਦੇਣ ਵਾਸਤੇ ਇੱਥੇ ਤੁਹਾਡੇ ਸਾਹਮਣੇ ਆਇਆ Punjab ਦੀ ਜਵਾਨੀ, Punjab ਦੀ ਕਿਸਾਨੀ, Punjab ਦਾ ਭਵਿੱਖ, ਸਭ ਕਿਸੇ ਨੂੰ ਇਹਦੇ ਤੇ ਅੱਖ ਵੀ ਨਹੀਂ ਮਾੜੀ ਚੱਕਣ ਦੇਣੀ ਸਰ। ਜੈ ਹਿੰਦ।